ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਸਰਾ ਘੱਲੂਘਾਰਾ ਵਿਸ਼ੇ ਤੇ ਜੋ ਵਿਚਾਰ ਅੱਜ ਮੈਂ ਆਪ ਜੀ ਨਾਲ ਸਾਂਝੀ ਕਰਨ ਲੱਗਾ ਹਾਂ, ਸਿੱਖ ਕੌਮ ਦੇ ਇੱਕ ਬਹੁਤ ਹੀ ਦੁਖਦਾਈ ਇਤਿਹਾਸਕ ਪੰਨੇ ਦੀ ਸ਼ੁਰੂਆਤ ਹੈ। ਐਸਾ ਘਟੀਆ ਔਰ ਨੀਚ ਕਾਰਾ ਜਿਹੜਾ ਦਰਬਾਰ ਸਾਹਿਬ ਉੱਤੇ 222 ਸਾਲ ਪਹਿਲਾਂ ਵਾਪਰਿਆ। 222 ਸਾਲ ਪਹਿਲਾਂ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਸ ਤੋਂ ਬਾਅਦ 1 ਮਈ, ਖਿਮਾ ਕਰਨਾ, 1 ਜੂਨ 1984 ਨੂੰ ਇਸ ਹਮਲੇ ਦੀ ਸ਼ੁਰੂਆਤ ਹੋਈ। ਦਰਬਾਰ ਸਾਹਿਬ ਸਮੂਹ ਨੂੰ ਨੀਮ ਫੌਜੀ ਦਲਾਂ ਨੇ, CRPF ਨੇ ਤੇ BSF ਨੇ ਬਹੁਤ ਲੰਬੇ ਸਮੇਂ ਤੋਂ ਘੇਰਾ ਪਾਇਆ ਹੋਇਆ ਸੀ ਔਰ ਸਾਰੇ ਦਰਬਾਰ ਸਾਹਿਬ ਸਮੂਹ ਦੇ ਆਸੇ-ਪਾਸੇ ਆਉਣ ਜਾਣ ਵਾਲਿਆਂ ਤੇ ਬੜੀ ਖਾਸ ਨਜ਼ਰ ਰੱਖੀ ਜਾਂਦੀ ਸੀ। ਉਹਨਾਂ ਨੇ ਆਪਣੇ ਮੋਰਚੇ ਵੀ ਬਣਾਏ ਹੋਏ ਸਨ, ਜਿਵੇਂ ਆਪ ਫੋਟੋ ਦੇ ਵਿੱਚ ਦੇਖ ਰਹੇ ਹੋ। ਲੇਕਿਨ ਇਸ ਦਿਨ ਇਸ ਦੀ ਸਿਖਰ ਹੋ ਗਈ ਜਦੋਂ ਦੁਪਹਿਰ ਤਕਰੀਬਨ 12:30 ਵਜੇ 12:45 ਵਜੇ ਦੇ ਵਿਚਕਾਰ CRPF ਵੱਲੋਂ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ ਗਈ ਦਰਬਾਰ ਸਾਹਿਬ ਵੱਲ। ਬਹੁਤ ਸਾਰੀਆਂ ਗੋਲੀਆਂ ਜਿਹੜੀਆਂ ਨੇ ਉਹ ਸੁਨਹਿਰੀ ਗੁੰਬਦ ਨੂੰ ਵੀ ਲੱਗੀਆਂ ਔਰ ਇਸ ਗੋਲੀਬਾਰੀ ਇਹ ਤਕਰੀਬਨ 8 ਘੰਟੇ ਚੱਲਦੀ ਰਹੀ। ਰਾਤ 8:30 8:45 ਵਜੇ ਤੱਕ ਇਹ ਗੋਲੀਬਾਰੀ ਚੱਲਦੀ ਰਹੀ ਤੇ 9 ਵਜੇ ਸਾਰੇ ਅੰਮ੍ਰਿਤਸਰ ਦੇ ਵਿੱਚ ਕਰਫਿਊ ਆਰਡਰ ਲਗਾ ਦਿੱਤਾ ਗਿਆ 33 ਘੰਟੇ ਦੇ ਵਾਸਤੇ, ਤਾਂ ਕਿ ਇਹਨੂੰ ਵੇਖਣ ਲਈ ਵੀ ਕੋਈ ਨਾ ਆ ਸਕੇ। ਇਸ ਗੋਲੀਬਾਰੀ ਦੇ ਵਿੱਚ 12 ਸਿੰਘ ਸ਼ਹੀਦ ਹੋ ਗਏ। ਦਰਬਾਰ ਸਾਹਿਬ ਦੇ ਸਾਰੇ ਸਮੂਹ ਦੇ ਵਿੱਚ ਗੋਲੀਆਂ ਦੇ ਨਿਸ਼ਾਨਾਂ ਦੇ ਨਾਲ ਭਰ ਗਏ। ਦਰਬਾਰ ਸਾਹਿਬ ਦੇ ਆਪਣੇ ਉੱਤੇ, ਇਮਾਰਤ ਦੇ ਉੱਤੇ ਕਈ ਗੋਲੀਆਂ ਲੱਗੀਆਂ। ਇੱਕ ਬੜਾ ਹੀ ਦੁਖਦਾਈ ਕਾਰਾ ਸੀ।
ਬਹੁਤ ਸਾਰੇ ਲੋਕਾਂ ਦਾ ਇਹ ਖਿਆਲ ਹੈ ਕਿ ਇਹ ਗੋਲੀਬਾਰੀ ਇਸ ਲਈ ਕੀਤੀ ਗਈ ਕਿ ਇਹ ਪਤਾ ਲਾਇਆ ਜਾ ਸਕੇ ਕਿ ਅੰਦਰ ਖਾੜਕੂਆਂ ਨੇ ਕਿੱਥੇ ਕਿੱਥੇ ਮੋਰਚੇ ਬਣਾਏ ਹੋਏ ਨੇ, ਉਹਨਾਂ ਦੀ ਕਿੰਨੀ ਕੁ ਸਮਰੱਥਾ ਹੈ, ਕਿੰਨੀ ਕੁ ਗਿਣਤੀ ਹੈ, ਕੈਸੇ ਹਥਿਆਰਾਂ ਨਾਲ ਉਹ ਲੈਸ ਨੇ। ਇਹ ਸਾਰਾ ਦੇਖਣ ਦੇ ਵਾਸਤੇ ਸ਼ਾਇਦ ਇਹ ਗੋਲੀਬਾਰੀ ਕੀਤੀ ਗਈ ਸੀ। ਇਸ ਗੋਲੀਬਾਰੀ ਨੇ ਹਰ ਸਿੱਖ ਹਿਰਦਾ ਜਿਹੜਾ ਉਹ ਵਲੂੰਧਰ ਦਿੱਤਾ। ਇਹ ਇੱਕ ਮੁੱਢ ਬੰਨ੍ਹ ਲਿਆ ਗਿਆ ਸੀ, ਅਗਲਾ ਜੋ ਆਉਣ ਵਾਲਾ ਹੈ ਉਹਦਾ ਅੰਦਾਜ਼ਾ ਜਿਸ ਤੋਂ ਲੱਗ ਸਕਦਾ ਸੀ। ਇਸ ਦੁਖਦਾਈ ਸਾਕੇ ਦੀ ਹਰ ਪਾਸਿਓਂ ਘੋਰ ਨਿੰਦਾ ਹੋਈ। ਅਕਾਲੀ ਆਗੂਆਂ ਨੇ ਵੀ ਬੜਾ ਰੋਸ ਪ੍ਰਗਟ ਕੀਤਾ। ਕਿਹਾ ਜਾਂਦਾ ਕਿ ਭਾਈ ਹਰਚੰਦ ਸਿੰਘ ਲੌਂਗੋਵਾਲ, ਜਿਨ੍ਹਾਂ ਨੂੰ ਸੰਤ ਹਰਚੰਦ ਸਿੰਘ ਲੌਂਗੋਵਾਲ ਕਿਹਾ ਜਾਂਦਾ ਸੀ ਆਮ ਤੌਰ 'ਤੇ ਸਿੱਖ ਸਿਧਾਂਤਾਂ ਦੇ ਉਲਟ, ਉਹਨਾਂ ਨੇ ਰਾਸ਼ਟਰਪਤੀ ਜ਼ੈਲ ਸਿੰਘ ਨਾਲ ਸੰਪਰਕ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਕਿ ਉਹਦੇ ਅੱਗੇ ਰੋਸ ਵੀ ਪ੍ਰਗਟ ਕੀਤਾ ਜਾਏ ਅਤੇ ਉਹਨੂੰ ਇਹ ਗੋਲੀਬਾਰੀ ਬੰਦ ਕਰਾਉਣ ਲਈ ਕਿਹਾ ਜਾਏ, ਪਰ ਉਹ ਸਾਰੀ ਦਿਹਾੜੀ ਕੋਸ਼ਿਸ਼ ਕਰਦੇ ਰਹੇ। ਉਹਦੇ ਬਾਵਜੂਦ ਵੀ ਜ਼ੈਲ ਸਿੰਘ ਨੇ ਉਹਨਾਂ ਨਾਲ ਗੱਲ ਨਹੀਂ ਕੀਤੀ। ਹਰ ਵਾਰੀ ਕੋਈ ਟਾਲਮ ਟੋਲ ਕਰਦਾ ਰਿਹਾ ਕਿ ਕਦੇ ਉਹ ਬਾਥਰੂਮ 'ਚ ਹੈ ਅਤੇ ਕਦੇ ਉਹ ਬਾਹਰ ਚਲਾ ਗਿਆ ਅਤੇ ਕਦੇ ਉਹ ਕਿਸੇ ਸਮਾਗਮ 'ਤੇ ਚਲਾ ਗਿਆ। ਸਾਰਾ ਦਿਨ ਇਸ ਤਰ੍ਹਾਂ ਹੀ ਬਿਤਾ ਦਿੱਤਾ ਗਿਆ ਔਰ ਇਹ 8 ਘੰਟੇ ਲਗਾਤਾਰ ਗੋਲੀਬਾਰੀ ਚੱਲਦੀ ਗਈ, ਚੱਲਦੀ ਰਹੀ। ਜਿਹੜੇ ਸ਼ਹੀਦ ਹੋਏ ਇਸ ਗੋਲੀਬਾਰੀ ਦੇ ਵਿੱਚ 12 ਬੰਦੇ, ਉਹ ਤਕਰੀਬਨ ਸਾਰੇ ਯਾਤਰੂ ਸਨ ਜਿਹੜੇ ਦਰਸ਼ਨ ਕਰਨ ਲਈ ਦਰਬਾਰ ਸਾਹਿਬ ਦੇ ਵਿੱਚ ਆਏ ਹੋਏ ਸਨ। ਇੱਕ ਐਸੇ ਸਥਾਨ ਦੇ ਉੱਤੇ ਜਿੱਥੇ ਰੋਜ਼ ਲੱਖਾਂ ਲੋਕ ਦਰਸ਼ਨ ਕਰਨ ਲਈ ਆਉਂਦੇ ਨੇ, ਵਿਦੇਸ਼ੀ ਵੀ ਆਉਂਦੇ ਨੇ, ਆਪਣੇ ਦੇਸ਼ ਦੇ ਵਿੱਚੋਂ ਵੀ ਅਲੱਗ-ਅਲੱਗ ਜਗ੍ਹਾ ਦੇ ਉੱਤੋਂ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ, ਸਟੇਟਾਂ ਦੇ ਵਿੱਚੋਂ ਲੋਕੀ ਆਉਂਦੇ ਨੇ, ਉੱਥੇ ਇੰਜ ਅੰਨ੍ਹੇਵਾਹ ਫਾਇਰਿੰਗ ਕਰਨੀ ਇਹ ਗੈਰ ਕਾਨੂੰਨੀ ਹੀ ਨਹੀਂ, ਗੈਰ ਸੰਵਿਧਾਨਿਕ ਹੀ ਨਹੀਂ, ਇੱਕ ਬੜਾ ਵੱਡਾ ਗੈਰ ਮਨੁੱਖੀ ਕਾਰਾ ਸੀ ਜੋ ਵਰਤਾਇਆ ਗਿਆ। ਲੇਕਿਨ ਦੂਸਰੇ ਪਾਸੇ 2 ਤਰੀਕ ਨੂੰ ਸ਼ਾਮ ਨੂੰ ਇੰਦਰਾ ਗਾਂਧੀ ਨੇ ਟੀਵੀ ਦੇ ਉੱਤੇ, ਰੇਡੀਓ 'ਤੇ ਇੱਕ ਇੰਟਰਵਿਊ ਦਿੱਤੀ। ਉਸ ਇੰਟਰਵਿਊ ਦੇ ਵਿੱਚ, 2 ਤਰੀਕ ਸ਼ਾਮ ਨੂੰ ਦਿੱਤੀ ਗਈ ਇੰਟਰਵਿਊ ਦੇ ਵਿੱਚ ਇੰਜ ਭਾਸਦਾ ਸੀ ਜਿਵੇਂ ਉਹ ਸਿੱਖਾਂ ਦੀਆਂ ਮੰਗਾਂ ਮੰਨ ਲੈਣਾ ਚਾਹੁੰਦੀ ਹੈ, ਸਿੱਖਾਂ ਦੇ ਜ਼ਖਮਾਂ 'ਤੇ ਕੁਝ ਮਰ੍ਹਮ ਲਗਾਉਣਾ ਚਾਹੁੰਦੀ ਹੈ।
ਉਸ ਭਾਸ਼ਣ ਦੇ ਵਿੱਚ ਇਹੋ ਜਿਹੇ ਸੰਕੇਤ ਦਿੱਤੇ ਗਏ ਔਰ ਸਾਰਾ ਸਿੱਖ ਜਗਤ ਜਿਸ ਵੇਲੇ ਇਹ ਸੋਚਣ ਲੱਗ ਪਿਆ, ਸਾਰਾ ਸਿੱਖ ਜਗਤ ਹੀ ਕਿਉਂ, ਭਾਰਤ ਦੇ ਲੋਕ ਇਹ ਸੋਚਣ ਲੱਗ ਪਏ ਉਸ ਦੇ ਉਸ ਟੀਵੀ ਇੰਟਰਵਿਊ ਤੋਂ ਬਾਅਦ ਕਿ ਸ਼ਾਇਦ ਹੁਣ ਸਿੱਖਾਂ ਦੀਆਂ ਮੰਗਾਂ ਮੰਗ ਲਈਆਂ ਜਾਣਗੀਆਂ ਤੇ ਹਾਲਾਤ ਕੁਝ ਜਿਹੜੇ ਨੇ ਉਹ ਸੁਧਰ ਜਾਣਗੇ। ਲੇਕਿਨ ਅਸਲ ਦੇ ਵਿੱਚ ਉਹਦੇ ਮਨ ਦੇ ਵਿੱਚ ਬੜਾ ਵੱਡਾ ਪਾਪ ਲੁਕਿਆ ਹੋਇਆ ਸੀ। ਉਹਨੇ ਇੱਕ ਬਾਹਰੀ ਵਿਖਾਵਾ ਕੀਤਾ ਸੀ। ਜਿਹੜਾ ਅਸਲੀ ਉਹਦਾ ਰੂਪ ਸੀ, ਉਹ 3 ਤਰੀਕ ਨੂੰ ਨਿਖਰ ਕੇ ਸਾਹਮਣੇ ਆਇਆ, ਜਦੋਂ ਇਹਨਾਂ ਵੱਲੋਂ ਦਿੱਤੇ ਗਏ ਫੈਂਸੀ ਨਾਂ ਆਪਰੇਸ਼ਨ ਬਲੂ ਸਟਾਰ, ਜਿਹੜਾ ਕਿ ਅਸਲ ਦੇ ਵਿੱਚ ਭਾਰਤੀ ਫੌਜਾਂ ਦਾ ਸਿੱਖੀ ਦੇ ਕੇਂਦਰ ਦਰਬਾਰ ਸਾਹਿਬ ਅਤੇ ਹੋਰ 38 ਗੁਰਧਾਮਾਂ ਤੇ ਸਿੱਧਾ ਔਰ ਖੁੱਲ੍ਹਾ ਹਮਲਾ ਸੀ, ਉਹਦੀ ਸ਼ੁਰੂਆਤ ਹੋ ਗਈ। ਇਸ ਦੀ ਅਗਲੀ ਵਿਚਾਰ ਆਪਾਂ ਕੱਲ੍ਹ ਨੂੰ ਕਰਾਂਗੇ। ਅੱਜ ਇਤਨੇ ਕੁ ਵਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।